ਮਾੜਾ ਜਿਹਾ ਥੱਲੇ ਪੋਲਾ ਕਰ ਲਈਏ ਆ, ਬਸ ਇਦਾਂ ਲਾ ਲਈਏ।
ਕਰਨਾ ਫੋਟੋ ਖਿੱਚ ਲਈ ਅੱਜ।
ਅਮਰੂਦ ਲਾ ਲਈਏ, ਅਮਰੂਦ ਇੱਕ ਲਾ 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 ਲਈਏ। ਬੁਲਾਣਾ ਜਾਂ ਤੂੰ ਵੀ ਵਿੱਚ। ਸਾਡੇ ਉੱਥੇ ਸਕੂਲੇ ਡੇ ਬੂਟੇ ਲਾਉਣ ਤੇ ਕਈ ਕੋਈ ਵੀ ਨਾ ਫੜੇ, ਹਾਰ ਕੇ ਫਿਰ ਮੈਂ ਹੀ ਫੜੀ।
ਚਲੋ
ਮੈਂ ਵੀ ਦੱਸ ਗੁਰੂਆ ਫਿਰ ਕੀ।
ਬਾਲ ਸਾਹਿਬ ਆ ਜਾਓ।
ਹਾਂਜੀ ਸਰ, ਅੱਜ ਪਿੰਡ ਤਾਹਰਪੁਰ ਪਹੁੰਚੇ ਜੀ।
ਹਾਂਜੀ, ਸਾਨੂੰ ਨਾ ਆਮ ਆਦਮੀ ਪਾਰਟੀ ਦੇ ਸਰਦਾਰ ਜੋਗਾ ਸਿੰਘ ਜੀ ਤਾਰਪੁਰ, ਇਹਨਾਂ ਨੇ ਬੁਲਾਇਆ ਸੀਗਾ, ਜੋ ਇਹਨਾਂ ਨੇ ਬੂਟੇ ਲਿਆਂਦੇ ਸੀ ਕੱਲ੍ਹ ਤੇ ਉਹਦੇ ਸਬੰਧ ਚ ਆਂਦੇ ਵੀ ਬੂਟਿਆਂ ਦੀ ਸ਼ੁਰੂਆਤ ਕਰਨੀ ਆ। ਅੱਜ ਅਸੀਂ ਇਹਨਾਂ ਦੇ ਸਕੂਲ ਦੇ ਵਿੱਚੋਂ ਸ਼ੁਰੂਆਤ ਕੀਤੀ ਹੈ। ਟੀਚਰ ਸਾਹਿਬ ਵੀ ਨਾਲ ਸੀਗੀ ਸਾਡੇ, ਕੁਝ ਬੱਚਿਆਂ ਨੂੰ ਵੀ ਬੂਟੇ ਦਿੱਤੇ ਨੇ ਅਸੀਂ ਵੀ ਆਪੋ ਆਪਣੇ ਘਰਾਂ 'ਚ ਜਾ ਕੇ ਲਾਓ।
ਹਾਂਜੀ
ਫਲਦਾਰ ਅਤੇ ਫੁੱਲਦਾਰ ਬੂਟੇ ਆ ਜੀ, ਬਹੁਤ ਵਧੀਆ ਸਾਰੇ ਬੂਟੇ ਆ। ਅਸੀਂ ਚਾਹੁੰਦੇ ਆ ਵੀ ਸਾਰੇ ਘਰਾਂ 'ਚ ਵੀ ਲੱਗਣ, ਬਾਹਰ ਸਰਕਾਰੀ ਜਿੱਥੇ ਹੈਗੇ ਆ ਜ਼ਮੀਨ ਆ ਉੱਥੇ ਵੀ ਲੱਗਣ, ਤਾਂ ਕਿ ਸਾਡਾ ਪੰਜਾਬ ਹਰਿਆ ਭਰਿਆ ਹੋ ਸਕੇ ਆਉਣ ਵਾਲੇ ਦੋਵਾਂ ਸਾਲਾਂ ਦੇ ਵਿੱਚ ਵਿੱਚ ਵਧੀਆ ਹੋ ਜੇ। ਜਿਹੜੇ ਸਾਡੇ ਲੋਕ ਬਾਹਰ ਠੰਡੇ ਥਾਂ ਨੂੰ ਘੁੰਮਣ ਜਾਂਦੇ ਆ, ਉਹ ਇੱਥੇ ਰਾਹਤ ਪਾਉਣ ਜੀ।
ਸਰ, ਦੇਖਿਆ ਗਿਆ ਕਿ ਪਿਛਲੇ ਦਿਨਾਂ ਦੇ ਵਿੱਚ ਬੂਟਿਆਂ ਦਾ ਬਹੁਤ ਨੁਕਸਾਨ ਹੋਇਆ, ਭਾਵੇਂ ਕਿ ਕਿਸਾਨਾਂ ਵੱਲੋਂ ਸਾੜੇ ਗਏ। ਹੁਣ ਕੀ ਕਹਿਣਾ ਚਾਹੁੰਦੇ ਹੋ ਜੀ?
ਉਹ ਤੇ ਵੇਖੋ ਜੀ, ਜਿਹੜਾ ਕੁਦਰਤੀ ਨੁਕਸਾਨ, ਕੁਦਰਤ ਦੇ ਜੀਆਂ ਦਾ ਨੁਕਸਾਨ ਕਰਦੇ ਆ ਅੱਗ ਲਾ ਕੇ, ਉਹਦੇ ਵਿੱਚ ਕੁਦਰਤੀ ਜੀਆਂ ਦਾ ਤਾਂ ਨੁਕਸਾਨ ਹੈਗਾ ਹੀ ਹੈਗਾ ਅਤੇ ਕਿਸਾਨ ਭਰਾਵਾਂ ਦੀ ਜ਼ਮੀਨ ਦਾ ਵੀ ਨੁਕਸਾਨ ਆ। ਉਹਦੇ ਵਿੱਚ ਜੀਵ ਜੰਤੂ ਜੋ ਗਡੋਏ ਆ ਸਾਰੇ ਮਰ ਜਾਂਦੇ। ਹੋਰ ਵੀ ਜਿਹੜੇ ਜਿਹੜੇ ਖਾਦ ਦੇ ਵਰਤੋਂ, ਜਿੱਦਾਂ ਖਾਦ ਵਾਂਗੂ ਆਉਂਦੇ ਆ ਜੀਵ ਜੰਤੂ, ਉਹਨਾਂ ਦਾ ਵੀ ਨੁਕਸਾਨ ਹੁੰਦਾ ਆ। ਸੋ ਇਹਨਾਂ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਕਿਸਾਨ ਭਰਾਵਾਂ ਨੂੰ ਵੀ ਕਣਕ ਨੂੰ ਜੋ ਨਾੜ ਆ ਕਣਕ ਦਾ, ਉਹਨੂੰ ਅੱਗ ਨਾ ਲਾਈ ਜਾਵੇ, ਜਾਂ ਪਰਾਲੀ ਨੂੰ ਵੀ ਲਾਉਂਦੇ ਨੇ। ਇਹ ਚੀਜ਼ਾਂ ਦਾ ਕੁਦਰਤੀ ਜੋ ਸਾਨੂੰ ਸਰੋਤ ਆ, ਉਹਨਾਂ ਦਾ ਘਾਣ ਨਾ ਕੀਤਾ ਜਾਵੇ ਜੀ।
ਸਰ, ਪਹਿਲਾਂ ਆਪਣਾ ਨਾਮ ਦੱਸੋ ਜੀ।
ਮੈਂ ਜੋਗਾ ਸਿੰਘ, ਆਮ ਆਦਮੀ ਪਾਰਟੀ ਦਾ ਸਰਕਲ ਪ੍ਰਧਾਨ, ਹਲਕਾ ਮਜੀਠਾ ਜੀ।
ਹਾਂਜੀ, ਅੱਜ ਤੁਹਾਡੇ ਪਿੰਡ ਦੇ ਸਕੂਲ ਦੇ ਵਿੱਚ ਬੂਟੇ ਲਗਾਏ ਗਏ ਜੀ, ਕੀ ਕਹਿਣਾ ਚਾਹੁੰਦੇ ਹੋ?
ਬੂਟੇ ਜੀ ਆਪਣੇ ਪਿੰਡ ਦੇ ਵਿੱਚ ਸਕੂਲ ਦੇ ਜਿਹੜੇ ਆ, ਬਹੁਤ ਹੀ ਤੁਹਾਨੂੰ ਪਤਾ ਵੀ ਬੂਟੇ ਅਸੀਂ ਪਹਿਲਾਂ ਨਰਸਰੀ ਚੋਂ ਲਿਆਂਦੇ ਸੀ ਤੇ ਸਾਨੂੰ ਕੁਝ ਆਂਸਰੀ ਬੰਦਿਆਂ ਨੇ ਰੁਕਾਵਟ ਪਾ ਦਿੱਤੀ ਸੀ। ਹੁਣ ਬੂਟੇ ਲਾਉਣ ਦੀ ਤਾਂ ਵੈਸੇ ਵਾਰ ਵਾਰ ਚੱਲਣ ਡਈ ਕਿ ਮੀਂਹ ਪਾਣੀ ਪੈ ਰਿਹਾ ਵਾ। ਅਸੀਂ ਹੁਣ ਸਾਰੀ ਆਪਣੇ ਹਲਕਾ ਮਜੀਠਾ ਦੀ ਜੋ ਵੀ ਲੀਡਰਸ਼ਿਪ ਲਿਆਣ ਕੇ ਆਮ ਆਦਮੀ ਪਾਰਟੀ ਤੋਂ ਅਸੀਂ ਗਰਾਊਂਡ ਦਾ ਮਸਲਾ ਵੀ ਵਿਖਾ ਲਿਆ ਜੇ ਤੇ ਬੂਟੇ ਵੀ ਅਸੀਂ ਫੁੱਲਾਂ ਦੇ ਲਗਾਏ ਨੇ ਇੱਥੇ ਵਿੱਚ, ਕਿਉਂਕਿ ਸਕੂਲ ਦੇ ਵਿੱਚ ਜਿੱਦੇ ਵੀ ਫੁੱਲਾਂ ਦੇ ਬੂਟੇ ਆ ਹੋਣ ਜਾਂ ਦੂਜੇ ਤੀਜੇ ਬੂਟੇ ਹੋਣ, ਬੂਟੇ ਦੇ ਫਲ ਵਾਲੇ ਵੀ ਦੂਜੇ ਤੀਜੇ ਬਹੁਤ ਵਧੀਆ ਚੀਜ਼ ਵਾ ਸਾਡੇ ਸਕੂਲ ਦੇ ਵਿੱਚ, ਕਿਉਂਕਿ ਇਹਨਾਂ ਨੇ ਪਹਿਲੇ ਬੂਟੇ ਸਾਰੇ ਵੱਢ ਵੁੱਢ ਦਿੱਤੇ ਸੀ। ਹੁਣ ਬੂਟੇ ਜਿਹੜੇ ਆ ਅਸੀਂ ਦੁਬਾਰਾ ਲਵਾਏ ਆ ਜੀ ਤੇ ਬੂਟਿਆਂ ਦੀ ਅਸੀਂ ਸਿਹਤ ਸੰਭਾਲ ਕਰਾਂਗੇ। ਇਹਨਾਂ ਬੂਟਿਆਂ ਨੂੰ ਅਸੀਂ ਬਹੁਤ ਹੀ ਖੁਸ਼ਹਾਲ ਸਕੂਲ ਨੂੰ ਵਧੀਆ ਬਣਾਵਾਂਗੇ ਜੀ।
ਹਾਂਜੀ ਸਰ, ਅੱਜ ਪਿੰਡ ਤਾਹਰ ਪੁਰ ਦੇ ਵਿੱਚ ਤੁਸੀਂ ਬੂਟੇ ਲਾਏ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਸਰਦਾਰ ਜੋਗਾ ਸਿੰਘ ਜੀ ਸਾਡੇ ਜੁਆਇੰਟ ਸੈਕਟਰੀ ਆ ਕਿਸਾਨ ਵਿੰਗ ਦੇ, ਉਹਨਾਂ ਨੇ ਪਿੰਡ ਦੇ ਕੋਈ ਮਸਲੇ ਸੀ, ਸਾਰੀ ਸਾਰੀ ਟੀਮ ਆਮ ਆਦਮੀ ਪਾਰਟੀ ਦੀ ਜਿੰਨੇ ਵੀ ਸੀਨੀਅਰ ਸਾਰੇ ਪਾਏ ਹਾਂ। ਉਸ ਤੋਂ ਬਾਅਦ ਚ ਸਰਦਾਰ ਜੋਗਾ ਸਿੰਘ ਨੇ ਬੂਟੇ ਮੰਗਵਾਏ ਸੀ ਸਰਕਾਰੀ ਨਰਸਰੀ ਤੋਂ, ਉਹ ਹੀ ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਆ ਸਕੂਲ ਵਿੱਚ। ਮੈਂ ਤੇ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਵੀ ਪੌਣੇ ਤਿੰਨ ਕਰੋੜ ਪੰਜਾਬ ਦੀ ਆਬਾਦੀ ਆ, ਜੇ ਹਰ ਬੰਦਾ ਇੱਕ ਰੁੱਖ ਲਾਵੇ ਤਾਂ ਪੰਜਾਬ ਜਿਹੜਾ ਸ਼ਿਮਲੇ ਨੂੰ ਕੱਟ ਸਕਦਾ ਵਾ। ਅਸੀਂ ਬੂਟੇ ਬਹੁਤ ਸਾੜੇ ਐਰਕਾਂ ਕਿਸਾਨਾਂ ਵੀਰਾਂ ਨੇ ਅੱਗ ਲਾ ਕੇ ਕਾਹਲੀ ਵਿੱਚ ਝੋਨਾ ਲਾਉਣ ਵਾਸਤੇ ਜਾਂ ਜਾਂ ਕਿਸੇ ਵੀ ਤਰੀਕੇ ਨਾਲ ਅੱਗ ਲਾਉਣ ਦਾ ਮਤਲਬ ਵੀ ਲੋਕਾਂ ਦੇ ਵੀ ਕੰਮ ਸਾਨੂੰ ਨਾ ਕਰਨਾ ਪਵੇ। ਇਹਦੇ ਨਾਲ ਹਜ਼ਾਰਾਂ ਕਰੋੜਾਂ ਬੂਟਾ ਸੜ ਗਿਆ ਤੇ ਮਿੱਤਰ ਪੰਛੀ ਵੀ ਬੜੇ ਮਰੇ ਮਰੇ ਨੇ। ਇਸ ਕਰਕੇ ਲੋਕਾਂ ਨੂੰ ਬੇਨਤੀ ਹੈ ਪੰਜਾਬੀਆਂ ਨੂੰ ਕਿ ਸਾਰੇ ਆਪਣਾ ਫਰਜ਼ ਸਮਝੋ, ਇੱਕ ਬੂਟਾ ਘੱਟੋ ਘੱਟ ਲਾਓ। ਤੇ ਪੌਣੇ ਤਿੰਨ ਕਰੋੜ ਲੋਕ ਨੇ ਆਪਣੇ ਪੰਜਾਬ ਦੇ, ਜੇ ਪੌਣੇ ਤਿੰਨ ਕਰੋੜ ਦੋ ਕਰੋੜ ਲੋਕ ਬੂਟੇ ਲਾਉਣਗੇ ਨਾ, ਪੰਜਾਬ ਹਰਿਆ ਭਰਿਆ ਤੇ ਪੰਜਾਬ ਜਿਹੜਾ ਹਿਮਾਚਲ ਹੈ ਉਹਨੂੰ ਵੀ ਪਾਰ ਕਰ ਜਾਊਗਾ। ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਆ ਵੀ ਇੱਕ ਬੂਟਾ ਜ਼ਰੂਰ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।